ਹਾਂਜੀ ਬਾਈ ਜੀ, ਮੈਂ Rimpa Kanakwal. ਆਹ ਇੱਕ ਭਲੂਣ ਝੋਟੀ ਹੈ ਤੁਹਾਡੇ ਸਾਹਮਣੇ ਤੇ ਗੱਭਣ ਹੈ, ਹਜੇ ਸੂਣ ਵਾਲੀ ਹੈ, ਲੈਂਦੀ ਹੈ ਪੰਜ ਸੱਤ ਦਿਨ। ਸਿੰਗ ਕੁੰਡਾ ਹੈ, ਪਿੱਠ ਪੁੜੇ ਦੀ ਬਹੁਤ ਠੀਕ ਹੈ, ਅਡਰ ਦੀ ਕੁਆਲਿਟੀ ਬਹੁਤ ਚੰਗੀ ਹੈ ਤੇ ਥਣਾਂ ਦਾ ਗੈਪ ਦੇਖ ਲਓ ਤੁਸੀਂ। ਭਲੂਣ ਹੈ ਬਿਲਕੁਲ ਹੀ, ਬਹੁਤ ਹੀ ਸੋਹਣੀ ਸੁਨੱਖੀ ਤੇ ਹਾਲੇ ਲੈਂਦੀ ਹੈ ਪੰਜ ਚਾਰ ਦਿਨ। ਤੇ ਪਿੰਡ ਕਣਕਵਾਲ ਭੰਗੂਆਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ ਦੇ ਵਿੱਚ ਖੜ੍ਹੀ ਹੈ ਭਲੂਣ ਝੋਟੀ ਤੇ ਸਵਾ ਲੱਖ ਰੁਪਈਆ ਮੁੱਲ ਹੈ। ਜੇ ਕਿਸੇ ਵੀਰ ਨੇ ਇਹ ਵੀ ਲੈਣੀ ਹੋਈ ਤਾਂ ਉੱਤੇ ਦਿੱਤੇ ਨੰਬਰਾਂ 'ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਭਲੂਣ ਝੋਟੀ ਆ, ਅਡਰ ਦੀ ਕੁਆਲਿਟੀ ਦੇਖ ਲਓ, ਥਣਾਂ ਦਾ ਗੈਪ ਦੇਖ ਲਓ ਤੇ ਪਿੱਠ ਪੁੜੇ ਦੀ ਬਹੁਤ ਊਂ ਵੀ ਸੀਲ ਹੈ, ਆਹ ਦੇਖ ਲਓ ਜਮਾਂ ਸੀਲ ਹੈ ਤੇ ਲੈਂਦੀ ਹੈ ਪੰਜ ਚਾਰ ਦਿਨ। ਜੇ ਕਿਸੇ ਵੀਰ ਨੇ ਲੈਣੀ ਹੈ। ਧੰਨਵਾਦ।